ਬਾਈ ਸਤਿ ਸ੍ਰੀ ਅਕਾਲ ਪਹਿਲਾਂ ਤਾਂ ਸਾਰਿਆਂ ਨੂੰ। ਅੱਜ ਬਾਈ ਆਪਾਂ ਪਹੁੰਚੇ ਹੋਏ ਆ ਮੁੱਲਾਪੁਰ ਬੱਕਰੀਆਂ ਦੀ ਮੰਡੀ ਤੇ।
ਆ ਬੱਕਰੀ ਬਾੜੀ ਬਾਈ ਅੰਦਰ।
ਇੱਥੇ ਨਾ ਬਾਈ ਬੱਬੂ ਪਹੁੰਚਿਆ, ਢਿੱਲਵਾਂ ਪਿੰਡ ਆ ਤੇ ਮੁੰਡੇ ਲਵੇ ਜਿਹੜੀਆਂ ਬੱਕਰੀਆਂ ਨੇ ਸਾਰੀਆਂ ਘਰ ਦੀਆਂ ਨੇ। ਇਹਨੇ ਬੱਕਰੀਆਂ ਜਿਹੜੀਆਂ ਪੱਠਾਂ ਨੇ ਉਹ ਗਾਹਾਂ ਤਿਆਰ ਹੋ ਗਈਆਂ, ਤਾਂ ਕਰਕੇ ਵੱਡੀਆਂ ਬੱਕਰੀਆਂ ਸੇਲ ਤੇ ਲਾਈਆਂ ਹੋਈਆਂ ਨੇ, ਵੇਚਣੀਆਂ ਨੇ, ਤੇ ਤਾਂ ਕਰਕੇ ਇਹ ਮੰਡੀ ਦੇ ਵਿੱਚ ਲੈ ਕੇ ਆਇਆ। ਵਧੀਆ ਨਾਂ ਗਾ ਮੁੰਡੇ ਦਾ, ਪਿੰਡ ਹੈਗਾ ਢਿੱਲਵਾਂ ਨਾ ਬਾਈ ਬੱਬੂ?
ਹਾਂਜੀ ਹਾਂਜੀ, ਢਿੱਲਵਾਂ ਤਪੇ ਕੋਲੇ ਵੀਰੇ।
ਢਿੱਲਵਾਂ ਪਿੰਡ ਆ।
ਹਾਂਜੀ
ਤੇ ਕੰਮ ਕਰਨ ਨੂੰ ਬਾਈ ਕਿੰਨਾ ਕੁ ਟਾਈਮ ਹੋ ਗਿਆ ਬੱਬੂ?
ਵੀਰੇ, ਛੇ ਸੱਤ ਸਾਲ ਹੋ ਗਏ ਆਪ ਨੂੰ।
ਅੱਛਾ,
ਹਾਂ, ਹੌਲੀ ਹੌਲੀ ਪੱਠਾ ਤੋਂ ਵਧਾਂਤ ਜਾਂ ਵਧੀ ਗਿਆ ਵਾ, ਹੌਲੀ ਹੌਲੀ ਫਿਰ ਬੱਕਰੀਆਂ ਵੀ ਲੈ ਲਈ ਆਪਦੀ ਵੀਰੇ।
ਘਰੇ ਪਹਿਲਾਂ ਕੋਈ ਹੋਰ ਕੰਮ ਕਰਦਾ ਸੀ ਬੱਕਰੀਆਂ ਦਾ?
ਘਰੇ ਖੇਤੀ ਕਰਦੇ ਆ ਵੀਰੇ ਨਾਲ ਇਹ।
ਅੱਛਾ, ਨਾਲ ਖੇਤੀ ਨਾ।
ਹਾਂ, ਬੱਕਰੀਆਂ ਦਾ ਵੀਰੇ ਅਸੀਂ ਪਹਿਲਾਂ ਮੁਰਗੇ ਦੀ ਉਹ ਵੇਚ ਬੂਚ ਤੇ ਦੀ ਯਾਰ ਬਈ, ਫਿਰ ਇਹ ਤੋਂ ਬਾਅਦ ਬੱਕਰੀਆਂ ਦਾ ਸਾਨੂੰ ਕੰਮ ਵਧੀਆ ਲੱਗਿਆ ਯਾਰ।
ਬੱਕਰੀਆਂ ਦਾ ਕੰਮ ਕਿਹਨੇ ਸ਼ੁਰੂ ਕੀਤਾ ਸੀ? ਹਾਂ, ਮੁਰਗੇ ਕਿਹੜੇ ਸੀਗੇ?
ਮੁਰਗੇ ਸੀਲ ਦੀ ਵੀਰੇ ਲੜਾਉਂਦੇ ਹੁੰਦੇ ਸੀ ਉਹ, ਬਾਜੀਆਂ ਬੂਜੀਆਂ ਦੇ ਰੇਡ ਰੂਟ ਬਾਹਲੀ ਪੈਂਦੀ ਸੀ।
ਲੜਾਉਂਦੇ ਹੁੰਦੇ ਸੀ। ਹਾਂ,
ਹਾਂ
ਅੱਛਾ, ਤੇ ਉਹਦੇ ਕਰਕੇ ਵੀ ਰੇਟ ਪੈਣ ਕਰਕੇ ਉਹ ਕੰਮ ਤੈਨੂੰ ਫਿੱਟ ਨਹੀਂ ਲੱਗਿਆ।
ਹਾਂ ਵੀਰੇ, ਉਹ ਬਈ ਫਿੱਟ ਨਹੀਂ ਲੱਗਿਆ ਵੀਰੇ।
ਉਹ ਸ਼ੌਂਕ ਉਹਦਾ ਹੈਗਾ ਸੀ,
ਹਾਂ, ਸ਼ੌਂਕ ਉਹਦਾ ਹੁਣ ਵੀ ਰੱਖੇ ਦੇ ਆਪਣੀ ਤਿੰਨ ਚਾਰ ਬਈ ਸ਼ੌਂਕੀ ਰੱਖੇ ਦੇ ਆ ਵੀਰੇ।
ਸ਼ੌਂਕੀ ਰੱਖੇ ਹੋਏ ਨੇ।
ਹਾਂ ਹਾਂ,
ਠੀਕ ਹੈ, ਤੇ ਹੁਣ ਬੱਕਰੀਆਂ ਨੇ ਲੈ ਬਾਈ ਖੋਲਣੀਆਂ, ਐ ਸਾਈਡ ਤੇ ਲਾ ਦੇ ਉੱਥੇ ਯਾਰ। ਆ ਇੱਥੇ ਇੱਥੇ ਬੱਕਰੀਆਂ ਐ ਐ ਖੜ ਕੇ ਦਿਖਾਵਾਂਗੇ ਆਪਾਂ, ਬੱਕਰੀ ਤਾਂ ਦੇਖੇ।
ਹੂੰ
ਇਹਨੂੰ ਕਰ ਦੇ ਉਧਰ। ਲੈ ਬੱਬੂ, ਹੁਣ ਬੱਕਰੀਆਂ ਦਿਖਾ ਬਾਈ, ਤੇਰੀਆਂ ਸਾਰੀਆਂ ਘਰ ਦੀਆਂ ਨੇ।
ਵੀਰੇ ਜਮਾ ਕਰ ਦਗਾ ਗਿਆ ਯਾਰ।
ਜਦੋਂ ਕੰਮ ਸ਼ੁਰੂ ਕੀਤਾ ਸੀ ਕਿੰਨੀਆਂ ਪੱਠਾਂ ਤੋਂ ਕੀਤਾ ਸੀ?
ਉਦੋਂ ਪੰਜ ਛੇ ਕੁ ਦੀ ਵੀਰੇ, ਬਾ ਹੌਲੀ ਹੌਲੀ ਵਧਾਈ ਗਏ, ਹੌਲੀ ਹੌਲੀ ਪੈਸੇ ਕਿਵੇਂ ਹੱਥ ਚ ਆਉਂਦੇ ਗਏ ਉਵੇਂ ਹੀ ਵਧਾ ਲਿਆ ਬੱਕਰੀਆਂ।
ਅੱਛਾ, ਇਹ ਮੁੰਡਾ ਬਾਈ ਤੁਸੀਂ ਕਿਤੇ ਮੰਡੀ ਤੇ ਨਹੀਂ ਦੇਖਿਆ ਹੋਣਾ, ਕਿਉਂਕਿ ਇਹਨੇ ਸਾਰੀਆਂ ਬੱਕਰੀਆਂ ਜਿਹੜੀਆਂ ਕਹਿੰਦਾ ਵੀ ਪੱਠਾਂ ਤੋਂ ਤਿਆਰ ਕੀਤੀਆਂ ਨੇ। ਉਦੋਂ ਇਹ ਪੱਠਾਂ ਹੋਣਗੀਆਂ ਜਿਹੜੀਆਂ ਖਰੀਦੀਆਂ ਨੇ। ਕਿੰਨੇ ਕਿੰਨੇ ਟਾਈਮ ਦੀਆਂ ਖਰੀਦੀਆਂ ਸੀ?
ਉਦੋਂ ਬਾਈ ਕੋਈ ਛੇ ਮਹੀਨੇ, ਕੋਈ ਸੱਤ ਮਹੀਨੇ, ਇਕੱਠੀਆਂ ਦਸ ਦਸ ਲੈਂਦੇ ਦੀ ਵੀਰੇ ਆਪਾਂ।
ਅੱਛਾ, ਠੀਕ ਆ।
ਹਾਂ ਬਈ ਫੇਰ ਹੀ ਫਾਇਦਾ ਦੀ
ਮੰਨ ਕੇ ਚੱਲ ਸਾਲ 'ਚ ਤੂੰ ਵਧੀਆ ਮਾਲ ਬਣਾ ਲਿਆ ਹੋਊਗਾ।
ਬਈ। ਹਾਂ, ਸਾਲ ਡੇਢ ਸਾਲ ਲੱਗ ਗਿਆ ਦੀ ਵੀਰੇ।
ਲੈ ਹੁਣ ਬੱਕਰੀਆਂ ਦਿਖਾ, ਕੱਲੀ ਕੱਲੀ ਦੀ ਡਿਟੇਲ ਦੇ ਦੇ। ਕਿੰਨੀਆਂ ਬੱਕਰੀਆਂ ਲੈ ਕੇ ਆਇਆ ਪਹਿਲਾਂ ਇਹ ਦੱਸ।
ਹਾਂ, ਬੱਕਰੀਆਂ ਵੀਰੇ ਤੇਰਾਂ ਚੌਦਾਂ ਆ ਗਿਆ।
ਅੱਛਾ, ਤੇਰਾਂ ਚੌਦਾਂ। ਵਿਕੀ ਅੱਜ ਕੋਈ ਹਜੇ?
ਨਾ ਨਾ ਨਾ, ਵਿਕੀ ਨਹੀਂ ਬਈ ਕੋਈ ਵੀ ਬੱਕਰੀ, ਮੁੱਲ ਤਾਂ ਲੱਗੀ ਜਾਂਦੇ ਆ।
ਮੁੱਲ ਲੱਗੀ ਜਾਂਦਾ ਹੋਊਗਾ। ਹੱਥ ਨੇ ਹੱਥ ਨੇ ਹੋਣਗੇ, ਪਟਾਕੇ ਪੈਣਗੇ ਹੱਥ ਨੇ ਜਮਾ ਸੌਦਿਆਂ ਦੇ।
ਹਾਂ ਹਾਂ ਹਾਂ, ਹਾਂਜੀ ਵੀਰੇ,
ਲੈ ਵੀ ਕਾਲੇ ਰੰਗ ਦੀ ਬੱਕਰੀ ਆ ਇਹ। ਇਹ ਦਿਖਾਉਂਦੇ ਆ ਪਹਿਲਾਂ, ਹੁਣ ਮੂੰਹ ਦਿਖਾਉਣਾ ਮੈਂ ਇਹਦਾ। ਦੇਖੋ ਬੱਕਰੀ ਦਾ ਸਿੰਗ ਜਮਾ ਐ ਬਦਾਮੀ ਸਿੰਗ ਹੋਣਗੇ ਜੋ ਛੋਟੀ ਹੋਊ, ਹੁਣ ਵੀ ਘੈਂਟ ਨੇ ਸਿੰਗ ਹਨਾ।
ਹਾਂਜੀ ਵੀਰੇ।
ਕੀ ਡਿਟੇਲ ਆ ਬਈ ਬੱਕਰੀ ਦੀ?
ਇਹਨੇ ਇਹਦੇ ਮਗਰ ਬਾਈ ਇੱਕ ਬੱਚਾ ਹੈਗਾ, ਬੱਕਰੀ ਤੀਜੇ ਸੂਏ ਆ।
ਅੱਛਾ, ਆਹ ਲਾਹੀ ਝੋਲਾ ਮਾੜਾ ਜਿਹਾ। ਦੁੱਧ ਦੁੱਧ ਪੱਖੋਂ ਕਿਵੇਂ ਆ ਇਹ?
ਦੁੱਧ ਪੱਖੋਂ ਵੀਰੇ ਚੰਗੀ ਆ ਪੂਰੀ।
ਪੂਰੀ ਚੰਗੀ ਆ। ਹੈ, ਕਿੰਨਾ ਕੁ ਦੇ ਦਿੰਦੀ ਆ ਦੁੱਧ?
ਹਾਂ, ਦੁੱਧ ਵੀਰੇ ਬਾ ਖਰਾਕ ਦੇ ਸਿਰ ਤੇ ਆ ਯਾਰ, ਜੇ ਤਾਂ ਮੱਕੀ ਪਾਵਾਂਗੇ ਫਿਰ ਤਾਂ ਦਿੰਦੀ ਆ ਦੁੱਧ, ਨਹੀਂ ਫਿਰ ਤੁਹਾਨੂੰ ਪਤਾ ਹੀ ਆ ਬਾਈ ਯਾਰ।
ਹਾਂ, ਨਹੀਂ ਤਾਂ ਫਿਰ ਘੱਟ ਦਿੰਦੇ ਆ ਨਾ।
ਹਾਂ ਹਾਂ ਵੀਰੇ, ਬੱਚਾ ਕਾਲਾ ਹੈਗਾ ਵੀਰੇ, ਵਧੀਆ ਜੈਡ ਬਲੈਕ ਜਮਾ।
ਬੱਚਾ ਕਿਹਾ ਜਾ ਇਹਦਾ ਪੂਰਾ ਘੈਂਟ ਆ, ਵਧੀਆ।
ਹਾਂ, ਇੱਥੇ ਲਿਆਂਦਾ ਗੱਡੀ 'ਚ ਆ ਵੀਰੇ ਬੱਚਾ।
ਛੱਡ ਇੱਥੇ ਤਾਂ ਹੀ ਲੈ ਕੇ ਆਏ? ਗੱਡੀ 'ਚ ਪਿਆ। ਠੀਕ ਆ, ਚਲੋ ਗੱਡੀ 'ਚ ਪਿਆ ਬਈ, ਦਿਖਾ ਦਾਂਗੇ ਤੁਹਾਨੂੰ ਬਾਅਦ 'ਚੋਂ।
ਹਾਂ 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 ਹਾਂ,
ਤੇ ਹੁਣ ਗਾਹਾਂ ਕਰਾਓ ਸਕ ਹਜੇ ਕਰਾਈ ਨਹੀਂ?
ਨਾ ਹਜੇ ਨਹੀਂ ਕਰਾਈ ਵੀਰੇ, ਸੂਈ ਨੂੰ ਬਾ ਮਹੀਨਾ ਕੀ ਹੋਇਆ।
ਅੱਛਾ, ਮਹੀਨਾ ਕੀ ਹੋਇਆ ਸੂਈ ਨੂੰ।
ਹਾਂ, ਮਹੀਨਾ ਕੀ।
ਠੀਕ ਆ, ਲੈ ਇਹਨੂੰ ਕਰ ਦੇ ਸਾਈਡ ਤੇ, ਕਿਉਂ ਬੱਕਰੀਆਂ ਜ਼ਿਆਦੇ ਨੇ, ਆਪਾਂ ਵੀਡੀਓ 'ਚ ਦਿਖਾ ਦਈਏ ਸਾਰੀਆਂ ਕੇਰਾਂ।
ਹੂੰ ਹਾਂ
ਲੈ ਬਈ ਇਹਨੂੰ ਸਾਈਡ ਤੇ ਕਰਕੇ ਆ ਲਿਆ ਕਾਲੀ ਡੱਬੀ ਬੱਕਰੀ।
ਹਾਂ ਵੀਰੇ,
ਇਹ ਦੇਖੋ ਬਾਈ, ਮੂੰਹ ਯਾਰ ਸਾਰੀਆਂ ਦੇ ਘੈਂਟ ਨੇ ਨਾ ਬਈ ਯਾਰ ਬੱਕਰੀਆਂ ਦੇ, ਚਿੱਟੀ ਅੱਖ ਦੀ ਆ।
ਹਾਂ ਹਾਂ ਵੀਰੇ, ਮੂੰਹ ਵਧੀਆ ਵੇ। ਹਾਂਜੀ ਵੀਰੇ, ਇਹਨੂੰ ਦੋ ਮਹੀਨੇ ਹੋ ਗਏ ਸੂਈ ਨੂੰ ਵੀਰੇ, ਦੋ ਮਹੀਨਿਆਂ ਦਾ ਮਗਰ ਬੱਚਾ ਹੈਗਾ ਇਹਦੇ।
ਇਹਦੀ ਕੀ ਡਿਟੇਲ ਆ, ਇਹਦੀ ਵੀ ਦੱਸ। ਹੂੰ ਇਹਦੇ ਦੁੱਧ ਨੂੰ ਇਹ ਵੀ ਚੰਗੀ ਆ।
ਹਾਂ, ਇਹ ਦੁੱਧ ਨੂੰ ਵੀਰੇ ਚੰਗੀ ਆ ਪੂਰੀ।
ਬੱਚਾ ਕਿਹਾ ਜਾ ਇਹਦੇ ਮਗਰ?
ਬੱਚਾ ਵੀਰੇ ਜਮਾ ਜੈਡ ਬਲੈਕ ਆ, ਵਧੀਆ ਨੱਕ ਮੂੰਹ ਦਾ।
ਅੱਛਾ, ਕਾਲੇ ਰੰਗ ਦੀ ਬੱਕ- ਬੱਚੇ ਆਉਂਦੇ ਆ।
ਹਾਂ ਵੀਰੇ, ਕਾਲੇ ਰੰਗ ਦੇ ਬੱਕਰਾ ਉਹ ਖੜਾ ਹੈਗਾ, ਉੱਥੇ ਦੀ ਕ੍ਰਾਸ ਹੁੰਦੀ ਆ।
ਠੀਕ ਹੈ। ਇਹ ਬਾਈ ਦੋਨੇ ਜਿਹੜੀਆਂ ਇਹ ਸੂਈਆਂ ਹੋਈਆਂ ਨੇ, ਮੁੱਲ ਕੀ ਕੀ ਆ ਇਹਨਾਂ ਦੋਨਾਂ ਦੀ ਦੱਸ ਦੇ ਇਕੱਠਾ।
ਹਾਂਜੀ ਵੀਰੇ, ਮੁੱਲ ਇਹਦਾ ਤਾਂ ਵੀਰੇ ਸੱਠ ਹਜ਼ਾਰ ਰੁਪਈਆ, ਉਹ ਦੂਜੀ ਦਾ ਹੈਗਾ ਚਾਲੀ ਹਜ਼ਾਰ ਰੁਪਈਆ ਕਾਲੀ ਦਾ।
ਹੂੰ ਚਾਲੀ ਹਜ਼ਾਰ ਬਾਈ, ਮੌਕੇ ਤੇ ਹੋ ਵੀ ਜਾਊਗਾ, ਤੁਸੀਂ ਮੁੱਲ ਤੇ ਨਾ ਜਾਇਓ, ਬਾਈ ਨਾਲ ਕਰ ਲਿਓ ਗੱਲਬਾਤ।
ਹਾਂ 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 ਵੀਰੇ, ਆਹ ਪੱਠ ਆ ਵੀਰੇ, ਇਹ ਅੱਠ ਦੰਦ ਆ ਵੀਰੇ, ਜਮਾ ਨਵੇਂ।
ਇਹ ਕਿੰਨੇ ਦੰਦ ਆ? ਅੱਛਾ, ਇਹ ਗੱਭਣਾ?
ਹਾਂ ਵੀਰੇ, ਗੱਭਣ ਆ ਇਹ, ਬਾ ਮਹੀਨੇ ਡੇਢ ਮਹੀਨੇ ਦੀ ਹੋਊ ਵੀਰੇ।
ਠੀਕ ਹੈ। ਕਿੰਨੇ ਟਾਈਮ ਦੀ? ਬਸ ਗਾਰੰਟੀ ਚ ਆਉਂਦੀ ਆ ਕਿ ਆਉਂਦੀ ਨਹੀਂ?
ਹਾਂ ਹਾਂ, ਆਉਂਦੀ ਨਹੀਂ ਵੀਰੇ ਗਾਰੰਟੀ, ਤਿੰਨ ਮਹੀਨਿਆਂ ਦੇ ਉੱਤੇ ਆਉਂਦੀ ਆ ਗਾਰੰਟੀ 'ਚ, ਕੀ ਫਾਇਦਾ।
ਨਾ ਤੂੰ ਦੇ ਦੇਂਗਾ ਗਾਰੰਟੀ ਵੀ?
ਨਾ ਵੀਰੇ, ਗਾਰੰਟੀ ਨਹੀਂ ਆਪਾਂ ਦਿੰਦੇ, ਕੀ ਫਾਇਦਾ, ਜਿੰਨਾ ਚਿਰ ਘੁਲਦੀ ਨਹੀਂ ਬੱਕਰੀ ਕੀ ਫਾਇਦਾ ਫਿਰ ਵੀਰੇ, ਵਾਪਸ ਕਰਨੀ ਬਹੁਤ ਔਖੀ ਹੁੰਦੀ ਆ ਚੀਜ਼।
ਅੱਛਾ। ਹੂੰ ਉਹ ਬੱਕਰਾ ਕਿਹਾ ਜਾ ਜਿਹਤੋਂ ਕ੍ਰਾਸ ਆ ਇਹ?
ਬੱਕਰਾ ਵੀਰੇ ਕਾਲਾ ਹੋ ਖੜਾ ਗਾ।
ਬੱਕਰਾ ਕਾਲਾ। ਲੈ ਪਹਿਲਾਂ ਬੱਕਰਾ ਦਿਖਾਉਂਦੇ ਆ, ਕਿਉਂਕਿ ਬਾਕੀ ਬੱਕਰੀਆਂ ਮੈਨੂੰ ਗੱਭਣ ਲੱਗਦੀਆਂ ਨੇ ਸਾਰੀਆਂ, ਹਨਾ,
ਹਾਂ, ਵਿੱਚ ਹੋਰ ਵੀ ਸੂਈਆਂ ਦੀਆਂ ਵੀਰੇ ਬੱਕਰੀਆਂ।
ਵਿੱਚ ਸੂਈਆਂ ਹੋਈਆਂ ਵੀ ਨੇ। ਪਹਿਲਾਂ ਤੁਹਾਨੂੰ ਬੱਕਰਾ ਦਿਖਾ ਦਿੰਦੇ ਆ ਬਾਈ।
ਹਾਂ ਹਾਂ, ਬੱਕਰਾ ਵੀਰੇ ਚੁਤਾਲੀ ਇੰਚ ਆ ਕੱਦ, ਅੱਠ ਦੰਦ ਆ ਵੀਰੇ।
ਕੀ ਡਿਟੇਲ ਆ ਬਾਈ ਬੱਕਰੇ ਦੀ? ਹੂੰ ਅੱਠ ਦੰਦ ਪੂਰੇ ਆ, ਚੁਤਾਲੀ inch height ਆ।
ਹਾਂ ਹਾਂਜੀ ਵੀਰੇ, ਹਾਂ ਹਾਂ ਹਾਂਜੀ ਹਾਂਜੀ ਵੀਰੇ, ਬੱਚੇ ਵੀਰੇ ਕਾਲੇ ਜਾਂ ਪੱਕੇ ਲਾਲ ਲੂਹੇ।
ਪੈਰ ਪੂਰ ਬਾਈ ਦੇਖ ਸਕਦੇ ਹੋ, ਪੈਰਾਂ ਦਾ ਹੱਡਾਂ ਪੈਰਾਂ ਦਾ ਮੋਟਾ, ਤੇ ਫੇਸ ਦੇਖੋ ਇਹਦਾ। ਬੱਚੇ ਕਿਹੋ ਜਿਹੇ ਰੰਗ ਦੇ ਪਾ ਦਿੰਦਾ ਇਹ? ਇਹ ਵੀ ਵੇਚਣਾ?
ਹਾਂ, ਇਹ ਵੀ ਵੇਚਣਾ ਵੀਰੇ, ਇਹਦਾ ਸੱਠ ਹਜ਼ਾਰ ਰੁਪਈਆ ਰੇਟ ਵੀਰੇ।
ਇਹਦੇ ਇਹਦਾ ਕਿੰਨਾ ਮੁੱਲ ਮੰਗਿਆ? ਤੋਰੀ ਮਾੜਾ ਜਿਹਾ ਇਹਨੂੰ, ਇਹ ਵੀ ਤੋਰ ਕੇ ਦੇਖ ਲਓ। ਚੱਲ ਚੱਲ ਇੱਧਰ ਨੂੰ ਤੋਰ ਲਾ। ਬਸ ਠੀਕ ਹੈ।
ਹਾਂਜੀ
ਇਹਦੀਆਂ ਪੱਠਾਂ ਆਈਆਂ ਨੇ ਕੁਛ?
ਹਾਂ, ਪੱਠਾ ਵੀਰੇ ਘਰੇ ਰੱਖਿਆ ਇਹਦਾ।
ਅੱਛਾ, ਘਰੇ ਰੱਖ ਲੀਆਂ।
ਹਾਂਜੀ ਹਾਂਜੀ ਵੀਰੇ, ਘਰੇ ਰੱਖ ਲਿਆ, ਇਹਦਾ ਬੱਚਾ ਪਾਲ ਲਿਆ ਵੀਰੇ।
ਬੱਕਰਾ ਕਿਵੇਂ ਗਾਹਾਂ ਕੋਈ ਪਾਲ ਲਿਆ, ਇਹਦਾ ਬੱਚਾ ਪਾਲ ਲਿਆ ਕੋਈ? ਠੀਕ ਹੈ।
ਹਾਂ, ਬੱਚਾ ਰੱਖ ਲਿਆ ਵੀ ਹੁਣ ਵੇਚ ਦੇ।
ਲੈ ਵੀ ਆਹ ਬੱਕਰੀ ਦਿਖਾਉਂਦੇ ਤੁਹਾਨੂੰ, ਇਹ ਲਾਲ ਚਿੱਟੀ ਜੀ ਹੈ ਨਾ,
ਹਾਂ ਹਾਂਜੀ ਹਾਂਜੀ ਵੀਰੇ, ਤਿੰਨ ਕੁ ਮਹੀਨਿਆਂ ਦੀ ਗੱਭ ਆ ਬੱਕਰੀ।
ਇਹ ਤਿੰਨ ਮਹੀਨੇ ਦੀ ਗੱਭਣਾ।
ਹਾਂ ਹਾਂ, ਦੁੱਧ ਬਾ ਮਾੜਾ ਮੋਟਾ ਹੀ ਹੈ ਵੀਰੇ, ਗਲਾਸ ਕਾ ਅੱਧਾ ਗਲਾਸ।
ਹੁਣ ਦੁੱਧ ਤਾਂ ਨਹੀਂ ਦਿੰਦੀ ਇਹ? ਧਾਰਾਂ ਜੀਆਂ ਨੇ ਹੈਂ।
ਹਾਂ ਹਾਂ
ਠੀਕ ਆ। ਇਹ ਵੀ ਇਹ ਤੋਂ ਕਰਾਓ ਸਾ।
ਹਾਂਜੀ ਹਾਂਜੀ, ਇਸੇ ਦੀ ਕ੍ਰਾਸ ਆ ਵੀਰੇ ਬੱਕਰੀ ਸਾਰ ਗਈ ਇਹ ਤੋਂ ਆ ਵੀਰੇ।
ਲੈ ਵੀ ਹੁਣ ਜਿਹੜੀਆਂ ਇਹ ਤੇ ਹੋਣਗੀਆਂ ਸਾਰੀਆਂ। ਲੈ ਵੀ ਜਿੰਨੀਆਂ ਹੁਣ ਤੁਹਾਨੂੰ ਦਿਖਾਵਾਂਗੇ ਨਾ ਪੱਠਾਂ, ਉਹ ਸਾਰੀਆਂ ਇਹ ਤੋਂ ਕ੍ਰਾਸ ਨੇ।
ਹਾਂ ਹਾਂ ਹਾਂ, ਇੱਕ ਪੱਠਾ।
ਤੇ ਬੱਚੇ ਵਧੀਆ ਪਾਉਂਦਾ, ਹੁਣ ਬੱਚਾ ਵੀ ਦਿਖਾਵਾਂਗੇ ਬਾਈ, ਜਿਹੜੇ ਬਾਈ ਕਹਿੰਦਾ ਦੋ ਬੱਚੇ ਨੇ ਬਾਈਆਂ ਲਵੇ।
ਹਾਂ ਹਾਂ ਵੀਰੇ,
ਆਹ ਚਿੱਟੇ ਤੇ ਲਾਲ ਡੱਬੀ ਜੀ ਆ।
ਹਾਂ ਹਾਂ ਹਾਂਜੀ ਹਾਂਜੀ, ਆਹ ਬੱਚੇ ਗੱਭਣਾ ਵੀਰੇ, ਸੂੰਦੀ ਆ ਬੱਕਰੀ, ਬਸ ਦੋ ਚਾਰ ਦਿਨ ਹੀ ਲਊ ਵੀਰੇ।
ਕਿੰਨੇ ਟਾਈਮ ਦੀ? ਸੂਣ ਦੇ।
ਹਾਂ, ਸੂਣ ਦੇ, ਅੱਠ ਦੰਦ ਆ ਜਮਾ ਨਵੇਂ।
ਠੀਕ ਹੈ, ਅੱਠ ਦੰਦ ਆ ਹੈ।
ਹਾਂ, ਇਹਦਾ ਰੇਟ ਤੀਹ ਹਜ਼ਾਰ ਰੁਪਈਆ ਬਈ।
ਲੈ ਇਹ ਵੀ ਸੁਣ, ਇਹਦਾ ਤੀਹ ਹਜ਼ਾਰ।
ਹਾਂਜੀ ਹਾਂਜੀ
ਲੈ ਰੇਟ ਵੀ ਬਾਈ ਦੱਸੀ ਜਾਈ, ਕਈ ਵਾਰ ਮੈਂ ਪੁੱਛਣਾ ਭੁੱਲ ਜੰਨਾ।
ਹਾਂਜੀ ਹਾਂਜੀ, ਇਹਦਾ ਰੇਟ ਤੀਹ ਹਜ਼ਾਰ ਰੁਪਈਆ ਵੀਰੇ।
ਤੀਹ ਹਜ਼ਾਰ ਆ।
ਹਾਂ
ਇਹ ਆ ਵੀ ਬਾਈ ਚਿੱਟੀ ਤੇ ਲਾਲ ਬੱਕਰੀ, ਡੱਬੀ ਬੱਕਰੀ ਕਹਿ ਦਈਏ ਜਿਹਨੂੰ, ਉਹ ਆ ਇਹ।
ਹੂੰ ਹਾਂਜੀ, ਇਹਦਾ ਬੱਕਰੀ ਦਾ ਬੱਚਾ ਰੱਖਿਆ ਦਾ ਵੀਰੇ, ਹੁਣ ਬਰੀਡਰ ਇਸ ਦਾ ਤਿਆਰ ਕੀਤਾ।
ਠੀਕ ਆ। ਇਹ ਫਿਰ ਇਹ ਕਿੰਨਾ ਟਾਈਮ ਹੋ ਗਿਆ ਇਹ ਬੱਕਰੀ ਨੂੰ ਤੁਹਾਡੇ ਲਵੇ?
ਹਾਂ, ਇਹ ਬੱਕਰੀ ਬਸ ਸ਼ੁਰੂ ਦੀ ਆ ਵੀਰੇ ਪੱਠ।
ਅੱਛਾ, ਪੱਠ ਹੀ ਆ ਇਹ, ਪੱਠ ਇਹੀ ਜਿਹੀਆਂ ਲਿਆਂਦੀਆਂ ਸੀ ਹੈਂ।
ਹਾਂ ਹਾਂਜੀ ਹਾਂਜੀ, ਰਿਕਾਰਡ ਵੀਰੇ ਇੱਕ ਬੇਲ ਬੂਲ ਲੰਬੀ ਆ, ਦੁੱਧ ਨੂੰ ਚੰਗੀ ਆ, ਤੇ ਕੱਦ ਇਹਦਾ ਐਵੇਂ ਕਹਿੰਦਾ ਅਠੱਤੀ ਕੁ ਇੰਚ ਹੋਊ ਵੀਰੇ।
ਕੀ ਰਿਕਾਰਡ ਕੀ ਆ ਇਹਦਾ? ਹੂੰ ਹਾਂ, ਲੰਬਾਈ ਚ ਹੈਗੀ ਆ।
ਹਾਂ, ਲੰਬਾਈ ਚ ਬੇਲ ਬਹੁਤ ਆ ਬੱਚੇ ਦੀ ਵੀ, ਜਿਹੜਾ ਘਰੇ ਰੱਖਿਆ ਦਾ ਬੱਚਾ।
ਅੱਛਾ, ਉਹਦੀ ਵੀ ਵੇਲ ਬਹੁਤ ਆ, ਤਾਂ ਹੀ ਕੁਛ ਦੇਖ ਕੇ ਰੱਖਿਆ ਹੋਊ ਤੁਸੀਂ ਵੀ।
ਹਾਂ, ਉਹਦੀ ਵੀ ਬਹੁਤ ਆ। ਹਾਂ, ਹੁਣ ਗੱਭਣ ਆ ਬਈ,
ਹਾਂ, ਹੁਣ ਗੱਭਣਾ, ਗੱਭਣ ਕਿੰਨੇ ਟਾਈਮ ਦੀ ਆ?
ਗੱਭਣ ਬਈ ਤਿੰਨ ਕੁ ਮਹੀਨਿਆਂ ਦੀ ਆ ਹੁਣ ਬੱਕਰੀ।
ਤਿੰਨ ਕੁ ਮਹੀਨੇ ਦੀ ਹੈ।
ਹਾਂ, ਦੇਖਦੀ ਆ ਨਰਾਲੀ ਬੱਕਰੀ।
ਮੁੱਲ?
ਮੁੱਲ ਬਾਈ ਇਹਦਾ ਸੱਠ ਹਜ਼ਾਰ ਰੁਪਈਆ ਇਹਦਾ ਵੀ।
ਸੱਠ ਹਜ਼ਾਰ। ਲੈ ਇਹਨੂੰ ਛੱਡ ਦੇ, ਹੋਰ ਲਿਆ ਹੁਣ ਫੜ ਕੇ ਬੱਕਰੀ।
ਹਾਂ ਹਾਂ
ਬੱਕਰੀਆਂ ਚੰਗੀਆਂ ਨੇ ਬਾਈ ਬੱਬੂ ਤੇਰੀਆਂ। ਆ ਵੀ ਸੂਈ ਹੋਈ ਐ।
ਹਾਂ, ਸੂਈ ਦੀ ਆ ਵੀਰੇ।
ਇਹਦਾ ਬੱਚਾ ਲਿਆਂਦਾ ਨਾਲ?
ਹਾਂ, ਇਹ ਕੱਲ ਸੂਈ ਆ ਵੀਰੇ।
ਅੱਛਾ, ਕੱਲ ਸੂਈ ਆ ਇਹ।
ਹਾਂ, ਇਹਦਾ ਪੱਚੀ ਹਜ਼ਾਰ ਰੁਪਈਆ ਰੇਟ ਆ ਵੀਰੇ, ਲੈਣ ਦੇਣੀ ਬਸ।
ਠੀਕ ਆ। ਇਹਦਾ ਪੱਚੀ ਹਜ਼ਾਰ ਹੈ। ਇਹਦੇ ਮਗਰ ਕੀ ਆ, ਪਾਠਾ ਕਿ ਬੱਕਰਾ?
ਹਾਂ, ਬੱਕਰਾ ਵੀਰੇ, ਬੱਕਰਾ।
ਬੱਕਰਾ ਇੱਕ ਹੀ ਆ।
ਹਾਂ ਹਾਂ ਹਾਂ,
ਠੀਕ ਆ। ਇੱਕ ਬੱਚੀ ਦਿੱਤਾ ਯਾਰ ਇਹਨੇ।
ਇੱਕ ਹੀ ਦਿੱਤਾ ਵੀਰੇ ਬੱਚਾ, ਸਾਨੂੰ ਤਾਂ ਇੱਕ ਹੀ ਬਹੁਤ ਆ ਜੇ ਤੰਦਰੁਸਤ ਹੋਵੇ ਵੀਰੇ ਬੱਚਾ।
ਠੀਕ ਹੈ। ਅੱਛਾ, ਠੀਕ ਆ।
ਹਾਂ ਹਾਂ ਹਾਂ, ਦੁੱਧ ਨੂੰ ਵੀਰੇ ਜਮਾ ਚੰਗੀ ਆ, ਲੈ ਝੋਲਾ ਲਾ ਕੇ ਦਿਖਾਉਂਦੇ ਆ ਤੈਨੂੰ।
ਲੈ ਇਹਦਾ ਮੁੱਲ ਪੱਚੀ ਹਜ਼ਾਰ ਹੈ। ਦੁੱਧ ਨੂੰ ਚੰਗੀ ਆ? ਝੋਲਾ ਲਾ ਕੇ ਦੇਖ ਲੈਨੇ ਆ ਬਈ। ਕੱਲ ਕੱਲ ਸੂਈ ਆ ਹੈ।
ਹੂੰ
ਠੀਕ ਹੈ, ਲਓ ਵੀ। ਠੀਕ ਆ ਬਾਈ, ਪਾ ਦੇ ਬੱਬੂ ਝੋਲਾ ਇਹਦੇ।
ਹੂੰ
ਜਾਂ ਬੱਕਰੀਆਂ ਹੋਰ ਵੀ ਚੰਗੀਆਂ ਨੇ ਬਾਈ ਲਵੇ, ਬੱਕਰਾ ਵੀ ਚੰਗਾ। ਬਾਕੀ ਪੰਜ ਛੇ ਸਾਲ ਹੋ ਗਏ ਬਾਈ ਕੰਮ ਕਰਦੇ ਨੂੰ ਬਾਈ ਨੂੰ, ਤੇ ਤਜਰਬਾ ਵੀ ਹੈਗਾ। ਬੱਬੂ, ਫਿਰ ਪਹਿਲਾਂ ਦਿੱਕਤ ਤਾਂ ਨਹੀਂ ਆਈ ਜਦੋਂ ਕੰਮ ਸ਼ੁਰੂ ਸ਼ੁਰੂ ਕੀਤਾ ਸੀ?
ਨਾ ਨਾ, ਦਿੱਕਤਾਂ ਤਾਂ ਐਂ ਤਾਂ ਫਿਰ ਪੈਂਦੀਆਂ ਹੀ ਰਹਿੰਦੀਆਂ ਮਾੜੀਆਂ ਮੋਟੀਆਂ ਤਾਂ ਵੀਰੇ।
ਹਾਂ, ਇਹ ਤਾਂ ਕੁੱਕੜਾਂ ਵਾਲਾ ਬੰਦਾ ਹੈਗਾ, ਕੁੱਕੜਾਂ ਦਾ ਸ਼ੌਂਕ ਸੀ ਬਾਈ ਨੂੰ।
ਹਾਂ ਹਾਂ, ਇਹਦਾ ਉਨਤਾਲੀ ਇੰਚ ਆ ਕੱਦ ਵੀਰੇ।
ਉਨਤਾਲੀ ਇੰਚ। ਕਿੰਨੇ ਦੰਦ ਪੱਠ ਇਹ?
ਹਾਂ, ਇਹ ਅੱਠ ਦੰਦ ਆ ਵੀਰੇ।
ਅੱਠ ਦੰਦ।
ਹਾਂ, ਗੱਬਣਾ ਬੱਕਰੀ,
ਹੁਣ ਗੱਭਣਾ। ਠੀਕ ਆ। ਕਿੰਨੇ ਟਾਈਮ ਦੀ?
ਇਹ ਢਾਈ ਕੁ ਮਹੀਨਿਆਂ ਦੀ ਆ ਵੀਰੇ, ਹਜੇ ਪੂਰੀ ਦਿਸਣ ਨਹੀਂ ਲੱਗੀ ਵੀ, ਜਿੱਦੇ ਦਿਖਾਈ ਦੇਣ ਲੱਗ ਗਈ ਵੀ ਉਦੋਂ ਰੇਟ ਵੀ ਵੱਧ ਜੂ, ਬੱਕਰੀ ਵੀ ਬਸ ਵੱਧ ਜੂ ਫਿਰ।
ਢਾਈ ਕੁ ਮਹੀਨਿਆਂ ਦੀ ਗੱਭਣਾ। ਹੂੰ ਉਹਦੇ ਦਾ ਫਿਰ ਵਧ ਹੀ ਜਾਊ ਬਾਈ। ਹੂੰ ਲੈ ਵੀ ਇਹਨੂੰ, ਇਹ ਵੀ ਉਹੀ ਬੱਕਰੇ ਤੂੰ ਛੱਡ ਦੇ ਇਹਨੂੰ।
ਹਾਂ ਹਾਂ, ਉਨਤਾਲੀ ਇੰਚ ਆ, ਭਾਵੇਂ ਫੀਤਾ ਵੱਜ ਜੇ ਇਹਦਾ ਬੱਕਰੀ ਦਾ।
ਹੁਣ ਦਿਖਾਤੀਆਂ ਬੱਕਰੀਆਂ ਸਾਰੀਆਂ ਬਾਈ, ਤਕਰੀਬਨ ਦਿਖਾਤੀਆਂ ਬੱਕਰੀਆਂ ਵੀ ਤੁਹਾਨੂੰ ਪਤਾ ਲੱਗ ਗਿਆ, ਆਈਡੀਆ ਜਿਹਾ ਹੋ ਗਿਆ ਵੀ ਬਾਈ ਲਵੇ ਕਿਹਾ ਜਿਹਾ ਮਾਲ ਆ ਹਨਾ, ਤੇ ਬੱਕਰਾ ਵੀ ਚੰਗਾ।
ਹਾਂ, ਬੱਕਰੀਆਂ ਦਿਖਾ ਤੀਆਂ ਵੀਰੇ ਸਾਰੀਆਂ। ਹਾਂ ਹਾਂ, ਹੂੰ ਹੂੰ ਹੂੰ
ਉਹ ਦਿਖਾਈ ਬੱਚੇ ਕਿੱਥੇ ਪਏ ਨੇ ਆਪਣੇ? ਆ ਨੇ।
ਹਾਂਜੀ,
ਲੈ ਵੀ ਆ ਬੈਠੇ ਨੇ ਬਾਈ ਬੱਚੇ ਬਾਈ ਦੇ।
ਬੱਚੇ ਆਏ ਕਾਲੇ ਪਾਉਂਦਾ ਵੀਰੇ, ਬੱਚੇ ਪੂਰੇ ਵਧੀਆ ਚੰਗੇ।
ਅੱਛਾ ਹਾਂ, ਆ
ਆਹ ਬੱਕਰਾ ਗਾ ਉਹਦੇ ਮਗਰ, ਬੱਕਰੀ ਮਗਰ ਵੀਰੇ।
ਲੈ ਮੈਨੂੰ ਦਿਖਾ ਦੇ ਮਾੜਾ ਜਿਹਾ।
ਹਾਂ
ਬਸ ਛੱਡ ਦੇ ਇੱਥੇ, ਇੱਥੇ ਛੱਡ ਦੇ, ਅੰਦਰ ਹੀ ਫਿਰਦੇ ਰਹਿੰਦੇ, ਕੋਈ ਚੱਕਰ ਨਹੀਂ। ਲੈ ਬਾਈ ਬੱਚੇ ਦੇਖੋ, ਜਿਹੜਾ ਜਿਹੜੀ ਕੱਲ ਸੂਈ ਆ ਉਹ ਆਹ ਆ ਗਈ।
ਹੂੰ, ਆਹਾ ਵੀਰੇ ਬੱਚਾ ਉਹਦੇ ਮਗਰ ਡੱਬਾ।
ਆਹਾ ਡੱਬਾ ਬੱਚਾ ਬਈ ਕਿੰਨਾ ਸੋਹਣਾ ਯਾਰ ਹਨਾ, ਕੰਨਾਂ ਦਾ ਲੈਂਥ ਲੂੰਥ ਵਧੀਆ ਵਧੀਆ ਨੇ ਨਾ ਬਈ ਬੱਚੇ, ਚਿੱਟੀ ਅੱਖ ਦੇ ਨੇ ਨਾ।
ਹਾਂ ਹਾਂ, ਕੰਨਾਂ ਕੁੰਨਾਂ ਦਾ ਵਧੀਆ ਵੀਰੇ, ਨੱਕ ਮੂੰਹ ਦਾ ਵੀ ਚੰਗਾ ਬੱਚਾ। ਹਾਂ ਹਾਂ, ਚਿੱਟੀ ਅੱਖ ਦੇ।
ਚਾਰ ਪੰਜ ਬੱਚੇ ਨੇ ਬਾਈ ਬੱਕਰੀਆਂ ਮਗਰ, ਤੇ ਜਿਹੜੀਆਂ ਦਿਖਾਈਆਂ ਨੇ ਸੂਈਆਂ ਹੋਈਆਂ ਉਹਨਾਂ ਦੇ ਨੇ ਹੈ।
ਹਾਂਜੀ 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 ਵੀਰੇ, ਹਾਂਜੀ।
ਠੀਕ ਆ ਬਾਈ ਬੱਬੂ, ਧੰਨਵਾਦ ਤੇਰਾ। ਤੇ ਬਾਈ ਆਹ ਬੱਕਰੀਆਂ ਨੇ ਬਾਈ ਦੀਆਂ, ਦੇਖੋ ਨਾ ਕਿੰਨੀਆਂ ਘੈਂਟ ਨੇ। ਵੀ ਜੇ ਕਿਸੇ ਨੂੰ ਵੀਰ ਨੂੰ ਚਾਹੀਦੇ ਨੇ ਤਾਂ ਬਾਈ ਨਾਲ ਸੰਪਰਕ ਜ਼ਰੂਰ ਕਰਿਓ। ਪਿੰਡ ਢਿੱਲਵਾਂ ਨਾ ਬੱਬੂ ਤੇਰਾ?
ਹਾਂ, ਇੱਕ ਨੰਬਰ ਬੋਲਦੇ ਬਾਈ।
ਨੰਬਰ ਬੋਲ ਦੇ ਚੱਲ,
ਪਚਾਸੀ ਦੋ ਉਨਾਨਵੇਂ ਛਿਆਹਠ ਛੇ ਚਾਲੀ, ਪਚਾਸੀ ਦੋ ਸੌ ਉਨਾਨਵੇਂ ਛਿਆਹਠ ਛੇ ਸੌ ਚਾਲੀ।
ਇੱਕ ਵਾਰੀ ਹੋਰ ਬੋਲ ਦੇ। ਠੀਕ ਹੈ। ਲਓ ਬਾਈ, ਮੁੱਲਾਪੁਰ ਵੀ ਪਹੁੰਚਿਆ ਕਰੋ ਵੱਧ ਤੋਂ ਵੱਧ, ਤੇ ਬਾਈ ਨਾਲ ਵੀ ਸੰਪਰਕ ਕਰ ਲਿਓ ਹੈਂ।
ਹਾਂਜੀ ਵੀਰੇ। ਹਾਂ ਹਾਂ ਹਾਂ, ਠੀਕ ਹੈ ਵੀਰੇ।
ਠੀਕ ਆ ਬਾਈ ਬੱਬੂ।